ਪਹਿਲਾਂ ਤਾਂ ਇਸ ਰੋਡ ਨੂੰ ਬਣਾਉਣ ਲੱਗੇ ਇਹਨਾਂ ਨੇ ਬਹੁਤ ਪਰੇਸ਼ਾਨੀਆਂ ਕੀਤੀਆਂ ਨੇਗੀਆਂ।
ਠੀਕ ਹੈ।
ਕਾਫੀ ਟਾਈਮ ਦੇ ਅਸੀਂ ਐਪਲੀਕੇਸ਼ਨਾਂ ਦਿੰਦੇ ਆ ਰਹੇ ਸੀ, ਰੋਡ ਬਣਾਇਆ ਤੇ ਜਦੋਂ ਹੁਣ ਰੋਡ ਬਣਾਇਆ ਤਾਂ ਬਿਲਕੁਲ ਜ਼ੀਰੋ ਕੁਆਲਿਟੀ ਦਾ। ਤੁਸੀਂ ਆਪ ਦੇਖ ਲਓ, ਇਹ ਹੱਥਾਂ ਨਾਲ ਭੁਰ ਰਿਹਾ।
ਮੈਂ ਖਤਮ ਹੈ ਜੀ, ਤਾਂ ਮੈਂ ਹੈ ਹੀ ਨਹੀਂ ਚੱਜ ਦੇ ਜੇ ਸਮਾਨ ਹੀ ਨਹੀਂ ਹੈਗਾ ਤਾਂ ਤੇਲੇ ਪਾ ਕੇ ਸੜਕ ਗਏ।
ਇਸ ਚੀਜ਼ ਤੇ ਨਾ ਤਾਂ ਕਿਸੇ ਪ੍ਰਸ਼ਾਸਨ ਦਾ ਧਿਆਨ ਆ, ਨਾ ਪਾਣੀ ਦੀ ਨਿਕਾਸੀ ਬਾਰੇ, ਨਾ ਕਿਸੇ ਚੀਜ਼ ਬਾਰੇ। ਇਸ ਰੋਡ ਨੂੰ ਧਿਆਨ ਰੱਖ ਕੇ ਕੁਝ ਨਹੀਂ ਬਣਾਇਆ ਗਿਆ ਜੀ।
ਬੇਕਾਰ ਹੈ ਜੀ, ਜਮਾ ਬਿਲਕੁਲ ਖਤਮ ਹੈ ਤਾਂ।
ਅਸੀਂ ਦੇਖਿਆ ਤੁਸੀਂ ਤਸਵੀਰਾਂ ਵਿੱਚ ਸੜਕ ਵੀ ਖੁਰੇਦ ਕੇ ਦਿਖਾਈ ਹੈ ਵੀ ਕਿਸ ਤਰ੍ਹਾਂ ਹੱਥਾਂ ਨਾਲ ਹੀ ਭੁਰ ਰਹੀ ਹੈ ਸੜਕ।
ਹਾਂ, ਇਹਦਾ ਪੂਈ ਜਾਂਦੇ ਨੋਹਾਂ ਨਾਲੇ ਜਾਂਦੀ ਹੈ ਸੜਕ, ਤਾਂ ਪੱਟੀ ਵੀ ਨਹੀਂ ਜਾਂਦੀ।
ਚਾਹੇ ਇਹਨਾਂ ਨੂੰ ਹੱਥਾਂ ਨਾਲ ਪੱਟੀ ਜਾਓ ਜੀ। ਆ ਲਓ, ਆ ਲਓ, ਬਿਲਕੁਲ ਚੀਪ ਕੁਆਲਿਟੀ ਦਾ ਮਾਲ ਲੱਗਿਆ ਹੋਇਆ ਜੀ, ਬਿਲਕੁਲ ਲੋ ਕੁਆਲਿਟੀ ਦਾ। ਚਾਹੇ ਹੱਥਾਂ ਨਾਲ ਪੱਟੀ ਜਾਓ ਇਹਨੂੰ, ਬਿਲਕੁਲ ਖਤਮ ਕੁਆਲਿਟੀ ਦਾ ਮਾਲ ਆ। ਕੋਈ ਲੁੱਕ ਨਹੀਂ ਕੁਛ, ਇਕੱਲੀ ਬਜਰੀ ਆ।
ਇਹਦਾ ਕੁੱਤੇ ਨੇ ਮੂੰਹ ਤਾਂ ਉਖੜ ਜੂਗੀ। ਇਹਦੇ ਮਟੀਰੀਅਲ ਜਮਾ ਬਿਲਕੁਲ ਨਹੀਂ ਪਿਆ, ਹੱਥ ਪਤਾਸਿਆਂ ਵਾਂਗੂ ਭੁਰਦੀ ਹੈ।
ਕੁਝ ਕੀ ਨਾਮ ਹੈ ਜੀ ਤੁਹਾਡਾ?
ਲਾਭ ਸਿੰਘ ਜੀ,
ਠੀਕ ਹੈ, ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਜੋਗਿੰਦਰ ਵਾਸਤੀ ਜੀ, ਜ਼ਿਲ੍ਹਾ ਸੰਗਰੂਰ, ਤਹਿਸੀਲ BHAWANIGARH.
ਠੀਕ ਹੈ।
ਬਾਪੂ ਜੀ, ਤੁਹਾਡੇ ਏਰੀਏ 'ਚ ਸੜਕ ਦਾ ਕੰਮ ਹੋਇਆ ਕਈ ਸਾਲਾਂ ਬਾਅਦ, ਕਿਵੇਂ ਦੀ ਸੜਕ,
ਇਹ 20 ਸਾਲਾਂ ਬਾਅਦ ਹੋਇਆ ਜੀ ਇਹ।
ਹੂੰ।
ਕਿਵੇਂ ਦੀ ਬਣੀ ਹੈ ਸੜਕ?
ਬੇਕਾਰ ਹੈ ਜੀ, ਜਮਾ ਬਿਲਕੁਲ ਖਤਮ ਹੈ ਤਾਂ।
ਅਸੀਂ ਦੇਖਿਆ ਤੁਸੀਂ ਤਸਵੀਰਾਂ ਵਿੱਚ ਸੜਕ ਵੀ ਖੁਰੇਦ ਕੇ ਦਿਖਾਈ ਹੈ ਵੀ ਕਿਸ ਤਰ੍ਹਾਂ ਹੱਥਾਂ ਨਾਲ ਹੀ ਭੁਰ ਰਹੀ ਹੈ ਸੜਕ।
ਹਾਂ, ਇਹਦਾ ਪੂਈ ਜਾਂਦੇ ਨੋਹਾਂ ਨਾਲੇ ਜਾਂਦੀ ਹੈ ਸੜਕ, ਤਾਂ ਪੱਟੀ ਵੀ ਨਹੀਂ ਜਾਂਦੀ।
ਕਿੰਨਾ ਟਾਈਮ ਹੋ ਗਿਆ ਇਹਨੂੰ ਬਣੀ ਨੂੰ?
ਤੀਜਾ ਦਿਨ ਹੀ ਹੋਇਆ, ਹੋਰ ਤੀਜਾ ਦਿਨ ਹੋਇਆ ਇਹਨੂੰ ਬਣੀ ਨੂੰ।
ਬਸ ਤੀਜਾ ਦਿਨ ਹੀ ਹੋਇਆ ਯਾਰ ਇਹ।
ਲੱਗਦਾ ਵੀ ਇਹ ਜਿਹੜੀ ਸੜਕ ਹੈ ਇਹ ਬਾਰਿਸ਼ ਦੀ ਮਾਰ ਝੱਲ ਲੂਗੀ?
ਉਹ ਚੱਲੇ ਨਹੀਂ ਸਕਦੀ ਜੀ ਇਹ।
ਹੂੰ।
ਇਹਦਾ ਕੁੱਤੇ ਨੇ ਮੂੰਹ ਤਾਂ ਉਖੜ ਜੂਗੀ।
ਹੂੰ।
ਤਾਂ ਲੱਗਦਾ ਨਹੀਂ ਲੰਮਾ ਸਮਾਂ ਕੱਟੂਗੀ।
ਨਾ ਜੀ, ਹੈ ਨੀ, ਸਮਾਨ ਹੀ ਨਹੀਂ ਇਹਦੇ ਚ।
ਕੀ ਮੰਗ ਕੀ ਕਰਦੇ ਹੋ?
ਅੱਛਾ ਜੀ,
ਮੰਗ ਕੇ ਤੇ ਦੁਬਾਰਾ ਲੁੱਕ ਪੈਣੀ ਚਾਹੀਦੀ ਹੈ।
ਠੀਕ ਹੈ। ਜਦੋਂ ਸੜਕ ਪੈ ਰਹੀ ਸੀ ਤੁਸੀਂ ਦੇਖ ਰਹੇ ਸੀ ਆਪਦੇ ਲੈਵਲ ਤੇ?
ਹਾਂਜੀ, ਉਰੀ ਤੇ ਸੀ।
ਅੱਛਾ।
ਹਾਂ, ਸੁਣੀ ਨਹੀਂ ਸਾਡੀ, ਸੁਣਦੇ ਨਹੀਂ ਠੇਕੇਦਾਰ, ਸੁਣੀ ਨਹੀਂ ਸਾਡੀ।
ਤਾਂ ਕਿਹਾ ਨਹੀਂ ਗਿਆ ਠੇਕੇਦਾਰ ਸੀ ਜੋ ਵੀ,
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਰਿੰਦਰ ਕੁਮਾਰ ਹੈ ਜੀ ਤੇ ਮੈਂ ਮਾਨ ਕਲੋਨੀ ਚ ਇਸੇ ਮਹੱਲੇ ਦਾ ਰਹਿਣ ਵਾਲਾ ਹਾਂ ਜੀ।
ਕਿਹੜਾ ਮਹੱਲਾ ਜੀ ਤੁਹਾਡਾ?
ਤੇ ਪਹਿਲਾਂ ਤਾਂ ਇਸ ਰੋਡ ਨੂੰ ਬਣਾਉਣ ਲੱਗੇ ਇਹਨਾਂ ਨੇ ਬਹੁਤ ਪਰੇਸ਼ਾਨੀਆਂ ਕੀਤੀਆਂ ਨੇਗੀਆਂ।
ਠੀਕ ਹੈ
ਕਾਫੀ ਟਾਈਮ ਦੇ ਅਸੀਂ ਐਪਲੀਕੇਸ਼ਨਾਂ ਦਿੰਦੇ ਆ ਰਹੇ ਸੀ, ਰੋਡ ਬਣਾਇਆ ਤੇ ਜਦੋਂ ਹੁਣ ਰੋਡ ਬਣਾਇਆ ਤਾਂ ਬਿਲਕੁਲ ਜ਼ੀਰੋ ਕੁਆਲਿਟੀ ਦਾ। ਤੁਸੀਂ ਆਪ ਦੇਖ ਲਓ, ਇਹ ਹੱਥਾਂ ਨਾਲ ਭੁਰ ਰਿਹਾ ਹੈ, ਬਿਲਕੁਲ ਲੋ ਕੁਆਲਿਟੀ ਮਟੀਰੀਅਲ ਆਇਆ ਹੋਇਆ।
ਜੀ।
ਤੇ ਇਸ ਚੀਜ਼ ਤੇ ਨਾ ਤਾਂ ਕਿਸੇ ਪ੍ਰਸ਼ਾਸਨ ਦਾ ਧਿਆਨ ਆ, ਨਾ ਪਾਣੀ ਦੀ ਨਿਕਾਸੀ ਬਾਰੇ, ਨਾ ਕਿਸੇ ਚੀਜ਼ ਬਾਰੇ। ਇਸ ਰੋਡ ਨੂੰ ਧਿਆਨ ਰੱਖ ਕੇ ਕੁਝ ਨਹੀਂ ਬਣਾਇਆ ਗਿਆ ਜੀ।
ਠੀਕ ਹੈ। ਇਹ ਜਦੋਂ ਇਹ ਤਿਆਰ ਹੋ ਰਹੀ ਸੀ ਸੜਕ, ਉਦੋਂ ਤੁਸੀਂ ਦੇਖਿਆ ਸੀ ਮਟੀਰੀਅਲ ਕਿਵੇਂ ਪਾ ਰਹੇ ਸੀ ਜਾਂ ਕਿਵੇਂ?
ਮਟੀਰੀਅਲ ਇਹਨਾਂ ਨੇ ਕਾਹਲੀ ਕਾਹਲੀ ਚ ਨਿਬੇੜਿਆ ਜੀ।
ਹੂੰ।
ਜਿਹੋ ਜਿਹਾ ਮਟੀਰੀਅਲ ਇਹਨਾਂ ਦੇ ਹੱਥ 'ਚ ਸੀਗਾ, ਇਹਨਾਂ ਨੇ ਚੱਕ ਕੇ ਲਾਤਾ ਆ।
ਤਾਂ ਕੀ ਖਾਨਾ ਪੂਰਤੀ ਕਰੀਏ?
ਖਾਨਾ ਪੂਰਤੀ ਕਰੀ ਹੋਈ ਹੈ ਜੀ, ਤੁਹਾਨੂੰ ਦੇਖ ਕੇ ਹੀ ਪਤਾ ਚੱਲ ਰਿਹਾ, ਬਿਲਕੁਲ ਬਿਲਕੁਲ ਜ਼ੀਰੋ ਕੁਆਲਿਟੀ ਦਾ ਮਾਲ ਲਗਾਇਆ ਹੋਇਆ। ਅਸੀਂ ਖੁਦ ਇਹ ਗੱਲ ਕਹਿ ਰਹੇ ਸੀ ਦੇਖ ਕੇ ਵੀ ਇਹ ਰੋਡ ਅਗਰ 2 ਮਹੀਨੇ ਕੱਢ ਜਾਵੇ ਨਾ ਤਾਂ ਬਹੁਤ ਵੱਡੀ ਗੱਲ ਆ।
ਇਹ ਨਾ ਤਾਂ ਪਾਣੀ ਦੀ ਨਿਕਾਸੀ ਹੈ ਕਿਸੇ ਪਾਸੇ ਦੀ। ਜੇ ਅਗਰ ਇੱਕ ਮੀਂਹ ਜਾਂ ਦੋ ਮੀਂਹ ਆ ਗਏ ਨਾ, ਤਾਂ ਇਹ ਰੋਡ ਦੁਬਾਰੇ ਪਹਿਲਾਂ ਵਾਂਗੂ ਖਰਾਬ ਹੋ ਜਾਣਾ।
ਇਹ ਤਾਂ ਸਰਕਾਰ ਦੇ ਪੈਸੇ ਦੀ ਬੇਫਜ਼ੂਲੀ ਹੈ ਬਿਲਕੁਲ ਇਹ।
ਇਹ ਤਾਂ ਖੁਦ ਕਹਿ ਰਹੇ ਆ ਜੀ, ਅਸੀਂ ਸਭ ਟੈਕਸ ਪੇ ਕਰ ਦਿਆਂਗੇ, ਲੇਕਿਨ ਸਾਡੇ ਟੈਕਸ ਦਾ ਆਹ ਨਤੀਜਾ ਦਿਖਾ ਰਹੇ ਨੇ ਸਾਨੂੰ।
ਤੇ ਇਹ 'ਚ ਗਲਤੀ ਕੀ ਠੇਕੇਦਾਰ ਦੀ ਮੰਨਦੇ ਹੋ, ਕਿਵੇਂ ਮੰਨਦੇ?
ਇਹਦੀ ਕਾਰਵਾਈ ਤਾਂ ਪ੍ਰਸ਼ਾਸਨ ਨੂੰ ਕਰਨੀ ਚਾਹੀਦੀ ਨਾ, ਪਤਾ ਲੱਗ ਜੂਗਾ ਵੀ ਕਿਸੇ ਠੇਕੇਦਾਰ ਨੇ ਕਰਿਆ ਹੋਇਆ ਜਾਂ ਕਿਸ ਨੇ ਕਰਿਆ ਹੋਇਆ ਇਹ।
ਕਰਦੇ ਹੋ ਤੁਸੀਂ ਪ੍ਰਸ਼ਾਸਨ ਨੂੰ ਇਸ ਸੰਬੰਧੀ?
ਅਸੀਂ ਤਾਂ ਪ੍ਰਸ਼ਾਸਨ ਨੂੰ ਕਹਿੰਦੇ ਕਹਿੰਦੇ ਜੀ ਵੀ ਇਸ ਸੰਬੰਧੀ ਕਾਰਵਾਈ ਕਰੀ ਜਾਵੇ ਨਾ ਪ੍ਰੋਪਰ, ਜਿਹੜੀ ਖਾਨਾ ਪੂਰਤੀਆਂ ਕਰਕੇ ਗਏ ਨੇ ਇਹ, ਵੀ ਉਹ ਤੇ ਕਾਰਵਾਈ ਕਰਕੇ ਦੇਖੋ ਵੀ ਹਾਂ ਵੀ ਕਿਹਦੀ ਗਲਤੀ ਹੈ, ਕਿਹਨੇ ਮਟੀਰੀਅਲ ਘਟੀਆ ਲਗਾਇਆ ਹੈ ਜਾਂ ਇਹ ਚ ਕਿਹਨੇ ਕੀ ਘਟਾਲਾ ਕਰਿਆ। ਸ਼ਰੇਆਮ ਘਟਾਲੇ ਵਾਲਾ ਕੰਮ ਹੈ ਜੀ ਇਹ।
ਠੀਕ ਹੈ।